ਅੱਜ ਪੰਜਾਬ ਪੁਲਿਸ ਅਕੈਡਮੀ ਫਲੋਰ ਵਿਖੇ ਸਟੇਟ ਲੈਵਲ ਲਾਅ ਐਂਡ ਆਰਡਰ ਰਿਵਿਊ ਮੀਟਿੰਗ ਕੀਤੀ ਗਈ ਜਿਸ ਦੇ ਵਿੱਚ ਸਾਰੇ ਡਿਸਟ੍ਰਿਕਟ ਐਸਐਸਪੀਜ਼ ਕਮਿਸ਼ਨਰਸ ਆਫ ਪੁਲਿਸ ਰੇਂਜ ਡੀਆਈਜੀਜ਼ ਅਤੇ ਸੀਨੀਅਰ ਆਫੀਸਰਸ ਪੁਲਿਸ ਹੈੱਡ ਕੁਆਟਰ ਤੋਂ ਸ਼ਾਮਿਲ ਹੋਏ ਇਸ ਦੇ ਵਿੱਚ ਮੇਨਲੀ ਤਿੰਨ ਪੈਰਾਮੀਟਰਸ ਪੁਲਿਸ ਦੀ ਪਰਫਾਰਮੈਂਸ ਦੇ ਰਿਵਿਊ ਕੀਤੇ ਗਏ ਯੋਧ ਨਸ਼ਿਆ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਐਂਟੀ ਡਰੱਗ ਕੈਂਪੇਨ ਹੈਗਾ ਐਕਸ਼ਨ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਤੇ ਐਕਸ਼ਨ ਅਗੇਂਸਟ ਡਰਗ ਮੋਡਿਊਲ ਜੁਦ ਨਸ਼ਾ ਵਿਰੋਧ ਅਭਿਆਨ ਦੇ ਅੰਤਰਗਤ 1 ਮਾਰਚ ਔਨਵਰਡਸ 13665 ਐਫ ਆਈ ਆਰ ਦਰਜ ਹੋਈਆਂ ਐ ਤੇ 18424 ਗ੍ਰਿਫਤਾਰੀਆਂ ਹੋਈਆਂ ਜਿਨ੍ਹਾਂ ਦੇ ਵਿੱਚੋਂ 2603 ਕਮਰਸ਼ੀਅਲ ਕੇਸਿਸ ਹੈਗੇ तकरीबन 900 ਕਿਜੀ ਹਿਰੋਇਨ 332 ਕਿਜੀ ਓਪੀਐਮ 13 ਕਿਜੀ ਚਰਸ 6 ਕਿਜੀ ਆਇਸ ਰਿਕਵਰ ਹੋਈ ਹੈ ਸਾਢੇ 11 ਕਰੋੜ ਡਰਗ ਮਨੀ ਇਸ ਪੂਰੇ ਅਭਿਆਨ ਦੇ ਵਿੱਚ 90% ਕੰਵਿਕਸ਼ਨ ਰੇਟ ਰਹੀ ਹੈ ਤੇ 162 ਜਿਹੜੇ ਪ੍ਰਾਪਰਟੀਆਂ ਨੂੰ ਲੀਗਲ ਤਰੀਕੇ ਨਾਲ ਸਮਗਲਰਸ ਦੀ ਪ੍ਰਾਪਰਟੀਆਂ ਨੂੰ ਡਿਮੋਲਿਸ਼ ਕੀਤਾ ਗਿਆ ਹੈ ਜਿਹੜਾ ਸੈਕਸ਼ਨ 64 ਐਫ ਹੈਗਾ ਐਨਡੀਪੀਐਸ ਐਕਟ ਦੇ ਵਿੱਚ ਉਸ ਦੇ ਵਿੱਚ 220 ਲੋਕਾਂ ਦੇ ਖਿਲਾਫ ਪ੍ਰੋਸੀਡਿੰਗਸ ਲਾਂਚ ਕੀਤੀ ਗਈਆਂ ਸੇਫ ਪੰਜਾਬ ਹੈਲਪਲਾਈਨ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਈਐਫਆਈਆਰ ਦੀ ਕਨਵਰਸ਼ਨ ਰੇਟ ਤਕਰੀਬਨ 30% ਹੈ 3000 ਤੋਂ ਵੱਧ 3671 ਐਫਆਈਆਰ ਦਰਜ ਹੋਈਆਂ ਤੇ 4872 ਗ੍ਰਿਫਤਾਰੀਆਂ ਹੋਈਆਂ ਇਹ ਲੋਕਾਂ ਦੇ ਟਿਪਸ ਤੇ ਜਿਹੜੀ ਇਨਫੋਰਮੇਸ਼ਨ ਪਬਲਿਕ ਦੁਆਰਾ ਸ਼ੇਅਰ ਕੀਤੀ ਜਾਂਦੀ ਹੈ ਉਸ ਤੇ ਕਾਰਵਾਈ ਹੁੰਦੀ ਹੈ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਉਹ ਜਿੱਥੇ ਵੀ ਕਿਤੇ ਪੰਜਾਬ ਦੇ ਵਿੱਚ ਡਰੱਗ ਵਿਕਦੀ ਹੈ ਡਰੱਗ ਬਾਰੇ ਕੋਈ ਇਨਫਾਰਮੇਸ਼ਨ ਹੈ ਤਾਂ ਉਹ ਬੇਖੌਫ ਬੇਤੜਕ ਹੋ ਕੇ ਸਾਨੂੰ ਇਨਫਾਰਮੇਸ਼ਨ ਦੇਣ ਉਸ ਤੇ ਕਾਰਵਾਈ ਕੀਤੀ ਜਾਊਗੀ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰ ਦੇ ਖਿਲਾਫ ਐਕਸ਼ਨ ਪੁਲਿਸ ਦੀ ਟੌਪ ਮੋਸ ਫਰਾਈਟੀਆਂ ਚ ਹੈ ਉਹ ਬਹੁਤ ਹੀ ਡਿਟੇਲ ਦੇ ਵਿੱਚ ਡਿਸਕਸ ਹੋਇਆ ਸਾਡੇ ਸਾਰੇ ਜਿਹੜੇ ਕੇਸ ਹੈਗੇ ਉਹ ਟ੍ਰੇਸਟ ਹੈਗੇ ਉਹਦੇ ਵਿੱਚ ਪਰਪੈਕਟਰੇਟਰਸ ਆਇਡੈਂਟੀਫਾਈਡ ਹੈ ਤੇ ਅਫਰਟਸ ਆਰ ਬੀਂਗ ਮੇਡ ਜਿਹੜਾ पाकिस्तान वालों स्पॉन्सर्ड जी टेरर एक्टिविटीज हैं उसकी समीक्षा की गई डिस्कस किया गया वी हैव हंड्रेड परसेंट सॉल्व ऑल टेरर केस पंजाब पुलिस इज फुली कमिटेड टू मेंटेन सेफ्टी एंड सिक्योरिटी इन स्टेट एंड मेक पंजाब ट्रस्टी